ਸੋ ਆਓ ਚੱਲਦੇ ਹਾਂ ਜੀ Swarn Tehna ਜੀ ਕੋਲ ਤੇ ਅੱਜ ਖਬਰਸਾਰ ਉਹਨਾਂ ਕੋਲੋਂ ਲੈਣੇ ਆ। ਟਹਿਣਾ ਸਾਹਿਬ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਸਾਹਿਬ, ਕੀ ਨੇ ਜੀ ਅੱਜ ਦੀਆਂ ਅਹਿਮ ਖਬਰਾਂ?
ਦੇਖੋ ਜੀ, ਪੰਜਾਬ ਦੇ ਵਿੱਚ ਹਰ ਪਲ ਦੇ ਵਿੱਚ, ਹਰ ਘੰਟੇ ਦੇ ਵਿੱਚ ਕੁਝ ਇਹੋ ਜਿਹਾ ਵਾਪਰ ਰਿਹਾ ਵੀ ਜਿਹਦੇ ਉੱਤੇ ਹੈਰਾਨੀ ਵੀ ਹੁੰਦੀ ਹੈ ਤੇ ਪਰੇਸ਼ਾਨੀ ਵੀ ਹੁੰਦੀ ਹੈ। ਪਰ ਜਿਹੜੀਆਂ ਅੱਜ ਦੀਆਂ ਸੁਰਖੀਆਂ ਉਹ ਇਹ ਹੈ ਕਿ ਜੈਪੁਰ ਦੇ ਵਿੱਚ ਟੈਂਕਰ ਧਮਾਕੇ ਦੇ ਵਿੱਚ 11 ਜਣੇ ਜਿਉਂਦੇ ਸੜੇ ਤੇ 34 ਲੋਕਾਂ ਦੇ ਨਾਲ ਜਿਹੜੀ ਭਰੀ ਹੋਈ ਬੱਸ ਹੈ ਇਹ ਹਾਦਸਾਗ੍ਰਸਤ ਹੋਈ ਹੈ। ਤੇ ਭਾਜਪਾ ਸੰਸਦ ਮੈਂਬਰ ਨੇ ਪ੍ਰਿਯੰਕਾ ਗਾਂਧੀ ਨੂੰ 1984 ਲਿਖੇ ਵਾਲਾ ਬੈਗ ਭੇਟ ਕੀਤਾ। ਓਮ ਪ੍ਰਕਾਸ਼ ਚੌਟਾਲਾ ਦਾ 89 ਸਾਲ ਦੀ ਉਮਰ 'ਚ ਦੇਹਾਂਤ ਹੋਇਆ ਤੇ ਆਮ ਆਦਮੀ ਪਾਰਟੀ ਦਾ ਵਫਦ ਰਾਜਪਾਲ ਨੂੰ ਮਿਲਿਆ। ਸੁਪਰੀਮ ਕੋਰਟ ਨੇ ਕਿਹਾ ਡੱਲੇਵਾਲ ਨੂੰ ਅਸਥਾਈ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਜਾਵੇ। ਕੱਲ੍ਹ ਪੈਣਗੀਆਂ ਨਗਰ ਕੌਂਸਲ ਦੇ ਲਈ ਵੋਟਾਂ। ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਲਏ ਹੋਏ ਫੈਸਲੇ ਦੇ ਉੱਤੇ ਇਕੱਠ ਦਾ ਐਲਾਨ। ਭਾਰਤ ਭੂਸ਼ਣ ਆਸ਼ੂ ਨੂੰ ਮਨੀ ਲਾਂਡਰਿੰਗ ਕੇਸ ਦੇ ਵਿੱਚ ਮਿਲੀ ਜ਼ਮਾਨਤ। ਸਾਬਕਾ ਐਮਐਲਏ ਸਤਕਾਰ ਕੌਰ ਗਹਿਰੀ ਖਿਲਾਫ ਚਾਰਜ ਸ਼ੀਟ ਦਾਖਲ। ਤੇ ਆਖਰੀ ਖਬਰ, ਰਾਜਾ ਵੜਿੰਗ ਨੇ ਉਪ ਰਾਸ਼ਟਰਪਤੀ ਨਾਲ ਕੀਤੀ ਮੁਲਾਕਾਤ।
ਜੀ, ਇਹ ਬੜੀ ਮੰਦਭਾਗੀ ਖਬਰ ਹੈ ਜੀ, ਜੈਪੁਰ ਤੋਂ ਆਈ ਹੈ। ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ ਹੈਗਾ?
ਇਹ ਜੀ ਬੜਾ ਦਰਦਨਾਕ ਹਾਦਸਾ। ਮੈਂ ਜਿਵੇਂ ਜਿਵੇਂ ਰਿਪੋਰਟ ਪੜ੍ਹੀ ਨਾ, ਮੈਂ ਬੜਾ ਭਾਵੁਕ ਹੋਇਆ ਵੀ ਯਾਰ ਦੇਖੋ ਮਿੰਟਾਂ ਸਕਿੰਟਾਂ ਦੇ ਵਿੱਚ ਕੀ ਤੋਂ ਕੀ ਬਣ ਗਿਆ। ਇਹ ਖਬਰ ਆਈ ਹੈਗੀ ਜੀ LPG gas ਦੇ ਨਾਲ ਭਰੇ ਹੋਏ ਟੈਂਕਰ ਦੀ ਤੇ ਇੱਕ ਟਰੱਕ ਦੀ ਆਪਸ ਦੇ ਵਿੱਚ ਟੱਕਰ ਹੋਈ ਆ। 11 ਲੋਕਾਂ ਦੀ ਮੌਤ ਹੋ ਗਈ ਆ ਇਸ ਹਾਦਸੇ ਦੇ ਵਿੱਚ, 33 ਲੋਕ ਝੁਲਸ ਗਏ ਆ, ਜਿਹਦੇ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਆ। ਭਾਰਤ ਪੈਟਰੋਲੀਅਮ ਦਾ ਟੈਂਕਰ ਆ ਤੇ ਅਜਮੇਰ ਤੋਂ ਜੈਪੁਰ ਦੇ ਵੱਲ ਜਾ ਰਿਹਾ ਤੇ ਸਵੇਰ ਦਾ 5:44 ਦਾ ਵੇਲਾ ਤੇ ਦਿੱਲੀ ਪਬਲਿਕ ਸਕੂਲ ਦੇ ਸਾਹਮਣੇ ਇਹ ਜਿਹੜਾ LPG gas ਨਾਲ ਭਰਿਆ ਟੈਂਕਰ ਆ, ਇਹਨੇ ਯੂ ਟਰਨ ਲਿਆ। ਉਸੇ ਵੇਲੇ ਜੈਪੁਰ ਤੋਂ ਆ ਰਹੇ ਇੱਕ ਟਰੱਕ ਨੇ ਇਹਨੂੰ ਟੱਕਰ ਮਾਰਤੀ ਤੇ ਪਤਾ ਲੱਗਾ ਜੀ ਜਿਹੜੀਆਂ ਇਹ ਟੈਂਕਰ ਸੀਗਾ ਗੈਸ ਵਾਲਾ, ਇਹਦੀਆਂ 5 ਨੋਜ਼ਲਾਂ ਟੁੱਟ ਗਈਆਂ ਤੇ 18 ਟਨ ਗੈਸ ਲੀਕ ਹੋ ਗਈ।
ਹੂੰ ਹੂੰ
200 ਮੀਟਰ ਦਾ ਇਲਾਕਾ ਜਿਹੜਾ ਅੱਗ ਦੇ ਗੋਲੇ ਦੇ ਵਿੱਚ ਬਦਲ ਗਿਆ ਤੇ ਜਿਹੜਾ ਧਮਾਕਾ ਹੋਇਆ ਇੱਥੇ ਤੇ 1.5 ਕਿਲੋਮੀਟਰ ਤੱਕ ਇਹਦੀ ਆਵਾਜ਼ ਸੁਣੀ ਆ। ਤੁਸੀਂ ਦੇਖੋ ਵੀ ਅੱਗ ਦੀ ਭਿਆਨਕਤਾ ਕਿੰਨੀ ਹੋਊਗੀ ਵੀ ਬੰਦੇ 11 ਜਿਉਂਦੇ ਸੜ ਗਏ, ਮਰ ਗਏ ਆ। ਤੇ ਅਗਲੀ ਗੱਲ ਜਿਹੜੀ ਹੋਰ ਜਿਹੜੀ ਮੈਂ ਹੈਰਾਨ ਹੋ ਗਿਆ, ਇੱਕ ਮੋਟਰਸਾਈਕਲ ਵਾਲਾ ਲੰਘ ਰਿਹਾ ਸੀ, ਉਹਨੂੰ ਕੀ ਪਤਾ ਸੀ ਵੀ ਭਾਈ ਅਗਲੇ ਪਲ ਦੇ ਵਿੱਚ ਕੀ ਵਾਪਰਨਾ।
ਹੂੰ ਹੂੰ
ਉਹਦੇ ਹੈਲਮਟ ਲਿਆ ਹੋਇਆ ਸੀ, ਅੱਗ ਦੇ ਸੇਕ ਨਾਲ ਹੈਲਮਟ ਪਿਘਲ ਕੇ ਉਹਦੇ ਮੂੰਹ ਤੇ ਚੁੰਬੜ ਗਿਆ।
ਓ ਮਾਈ।
200 ਮੀਟਰ ਤੱਕ ਉੱਚੀਆਂ ਲਾਟਾਂ ਗਈਆਂ, 200 ਜਿਹੜੀਆਂ ਮੀਟਰ ਤੱਕ ਤੇ 200 ਫੁੱਟ ਤੱਕ ਉੱਚੀਆਂ ਲਾਟਾਂ ਉੱਠੀਆਂ ਤੇ ਜਿਹੜੇ ਪੰਛੀ ਜਾ ਰਹੇ ਸੀਗੇ ਉਹ ਵੀ ਸੜ ਕੇ ਮੁੱਕ ਗਏ ਆ। ਮਤਲਬ ਅੱਗ ਦੀ ਭਿਆਨਕਤਾ ਇੰਨੀ ਸੀ ਵੀ ਆਲੇ ਦੁਆਲੇ ਦਾ ਖੇਤਰ ਦਹਿਲ ਗਿਆ। ਸੋ ਬੜੇ ਦੁੱਖ ਦੀ ਖਬਰ ਆਈ ਹੈ ਜੀ।
ਜੀ ਬਿਲਕੁਲ ਜੀ, ਬਹੁਤ ਅਫਸੋਸ ਹੈ। ਇਹ ਜਿਹੜੇ ਦੇਖੋ ਇੱਥੇ ਬਾਣੀ ਦੀ ਇੱਕ ਤੁਕ ਮੈਨੂੰ ਯਾਦ ਆ ਗਈ, ਹਮ ਆਦਮੀ ਹਾਂ ਇੱਕਦਮ ਹੀ, ਕੁਝ ਪਤਾ ਨਹੀਂ ਇਨਸਾਨ ਨੂੰ ਕਿ ਇੱਕ ਪਲ ਵਿੱਚ ਕੀ ਹੋ ਜਾਣਾ, ਵਾਪਰ ਜਾਣਾ ਹੈ। ਸੋ ਇਨਸਾਨ ਹਮੇਸ਼ਾ ਹੀ ਜੇਕਰ ਆਪਣੇ ਆਪਣੀ ਜੜ੍ਹਾਂ ਨਾਲ ਜੁੜਿਆ ਰਹੇ ਤਾਂ ਉਹੀ ਬਹੁਤ ਵਧੀਆ ਰਹਿੰਦਾ ਹੈ, ਕਦੇ ਵੀ ਕੁਝ ਵੀ ਵਾਪਰ ਸਕਦਾ ਹੈ। ਤਾਂ ਬਹੁਤ ਅਫਸੋਸਨਾਕ ਇਹ ਖਬਰ ਤੁਸੀਂ ਸਾਂਝੀ ਕੀਤੀ ਹੈ। ਅੱਛਾ ਟਹਿਣਾ ਸਾਹਿਬ, 1984 ਲਿਖਿਆ ਹੋਇਆ ਇੱਕ ਬੈਗ ਜਿਹੜਾ ਹੈਗਾ ਉਹ ਪ੍ਰੈਜ਼ੈਂਟ ਕੀਤਾ ਗਿਆ ਇੱਕ ਭਾਜਪਾ ਦੇ ਮੈਂਬਰ ਵੱਲੋਂ ਪ੍ਰਿਯੰਕਾ ਗਾਂਧੀ ਨੂੰ। ਕੀ ਹੈ ਜੀ ਇਹ ਮਾਜਰਾ?
ਦੇਖੋ ਜੀ, ਗੱਲ ਇਹ ਕਿ ਇਹ ਤਾਂ ਨਾ ਅਸਲ ਦੇ ਵਿੱਚ ਜਿਵੇਂ ਸਿਆਸਤ ਆ ਜਿਹੜੀ ਸਾਡੇ ਭਾਰਤ ਦੀ, ਇਹ ਰੀਅਲ ਰਾਜਨੀਤੀ ਮੈਂ ਕਹਿੰਦਾ ਹੁੰਦਾ ਵੀ ਇਹ ਰੀਅਲ ਨਹੀਂ, ਇਹ ਰੀਲ ਵਾਲੀ ਰਾਜਨੀਤੀ ਆ। ਵੀ ਕਿਸੇ ਨੇ ਕਿਸੇ ਬਾਰੇ ਕੁਛ ਕਹਿਤਾ, ਕਿਸੇ ਨੇ ਕਿਸੇ ਬਾਰੇ ਕੁਛ ਕਹਿਤਾ, ਇਹ ਉਹਦਾ ਇੱਕ ਹਿੱਸਾ ਹੈਗਾ, ਇਹ ਉਹਦਾ ਇੱਕ ਟੋਟਾ ਉਸ ਗੱਲ ਦਾ। ਅਗਲੀ ਗੱਲ ਮਹੱਤਵਪੂਰਨ ਇਹ ਆ ਜਿਹੜੀ ਆਈ ਹੈ ਸਾਹਮਣੇ ਵੀ ਅੱਜ ਨਾ ਇੱਕ ਬੀਜੇਪੀ ਦੀ ਸੰਸਦ ਮੈਂਬਰ ਆ, ਇਹਨੇ ਪ੍ਰਿਯੰਕਾ ਗਾਂਧੀ ਨੂੰ ਇੱਕ ਬੈਗ ਦਿੱਤਾ ਲੋਕ ਸਭਾ ਦੇ ਵਿੱਚ ਗਿਫਟ। ਉਸ ਬੈਗ ਨੂੰ ਜਦੋਂ ਉਹਨੇ ਦੇਖਿਆ ਤੇ ਉਹਦੇ ਉੱਤੇ ਲਿਖਿਆ ਸੀਗਾ 1984।
ਹੂੰ ਹੂੰ
ਹੁਣ ਹੋ ਸਕਦਾ ਜੀ ਕੱਲ ਨੂੰ ਕੋਈ ਬੀਜੇਪੀ ਦੀ ਕਿਸੇ ਸੰਸਦ ਮੈਂਬਰ ਨੂੰ ਦੇ ਦੇਵੇ, ਉੱਤੇ ਗੋਧਰਾ ਲਿਖਿਆ ਹੋਵੇ, ਪਤਾ ਥੋੜੀ ਹੁੰਦਾ ਵੀ ਜੇਕਰ ਆਹ ਜੰਗ ਹੀ ਚੱਲ ਪਈ ਹੈ ਤਾਂ।
ਜੀ।
ਤੁਸੀਂ ਦੇਖੋ ਵੀ ਪਿਛਲੇ ਕਈ ਦਿਨਾਂ ਤੋਂ ਪ੍ਰਿਯੰਕਾ ਗਾਂਧੀ ਦੇ ਬੈਗ ਆ ਜਿਹੜੇ ਲੋਕ ਸਭਾ ਦੇ ਵਿੱਚ ਲੈ ਕੇ ਜਾਂਦੀ, ਉਹ ਚਰਚਾ ਦੇ ਵਿੱਚ ਆ। ਇੱਕ ਦਿਨ 10 ਦਸੰਬਰ ਨੂੰ ਇਹਦੇ ਬੈਗ ਦੇ ਉੱਤੇ ਮੋਦੀ ਤੇ ਅਡਾਨੀ ਦੀ ਫੋਟੋ ਛਪੀ ਸੀ।
ਹੂੰ ਹੂੰ
16 ਦਸੰਬਰ ਨੂੰ ਇਹਦੇ ਬੈਗ ਦੇ ਉੱਤੇ ਫਿਲਸਤੀਨ ਦੇ ਪ੍ਰਤੀਕ ਚਿੰਨ੍ਹ ਵਾਹੇ ਸੀਗੇ। 17 ਦਸੰਬਰ ਨੂੰ ਇਹਦੇ ਬੈਗ ਦੇ ਉੱਤੇ ਬੰਗਲਾਦੇਸ਼ ਹਿੰਦੂ ਈਸਾਈਆਂ ਨਾਲ ਖੜੇ ਰਹੋ ਇਹ ਗੱਲ ਲਿਖੀ ਸੀ। ਤੇ ਅੱਜ ਇਹਨੂੰ 1984 ਵਾਲਾ ਬੈਗ ਦਿੱਤਾ ਵੀ ਭਾਈ ਤੁਹਾਨੂੰ ਆਹ ਗੱਲਾਂ ਚੇਤੇ ਆਉਂਦੀਆਂ, ਉਹ ਕਿਉਂ ਨਹੀਂ ਆਉਂਦੀ?
ਹੂੰ ਹੂੰ ਓਮ ਪ੍ਰਕਾਸ਼ ਚੌਟਾਲਾ ਵੀ ਜੀ ਕੂਚ ਕਰ ਗਏ ਨੇ।
ਹਾਂ ਬਿਲਕੁਲ ਜੀ, 89 ਸਾਲ ਦੀ ਉਮਰ ਦੇ ਵਿੱਚ ਓਮ ਪ੍ਰਕਾਸ਼ ਚੌਟਾਲਾ ਹੋਰੀ ਅੱਜ ਕੂਚ ਕਰ ਗਏ ਆ। ਤੇ ਆਪਾਂ ਜਾਣਦੇ ਕਿ ਕਿਸੇ ਵੇਲੇ ਹਰਿਆਣੇ ਦੀ ਰਾਜਨੀਤੀ ਵਿੱਚ ਬੜਾ ਵੱਡਾ ਨਾਂ ਹੁੰਦਾ ਸੀ ਤੇ ਵਿਵਾਦਾਂ ਦੇ ਵਿੱਚ ਵੀ ਕਿਸੇ ਵੇਲੇ ਬੜਾ ਵੱਡਾ ਨਾਂ ਰਿਹਾ। ਹੁਣ ਦੁਨੀਆ ਦੇ ਉੱਤੇ ਨਹੀਂ ਰਹੇ। ਅੱਜ ਉਹਨਾਂ ਨੂੰ ਕਹਿੰਦੇ ਵੀ ਸਵੇਰ ਦੇ ਵੇਲੇ ਦਿਲ ਦਾ ਦੌਰਾ ਪਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੇਦਾਂਤਾ ਹਸਪਤਾਲ ਦੇ ਵਿੱਚ ਗੁਰੂਗ੍ਰਾਮ ਲੈ ਕੇ ਆਏ। ਇੱਥੇ ਇਹਨਾਂ ਨੇ ਦੁਪਹਿਰੇ ਲਗਭਗ 12 ਕੁ ਵਜੇ ਜਿਹੜੀ ਉਹ ਇਹਨਾਂ ਨੇ ਜਿਹੜੀ ਇਹਨਾਂ ਦੀ ਜਾਨ ਨਿਕਲ ਗਈ ਹੈ, ਇਹਨਾਂ ਦੀ ਮੌਤ ਹੋ ਗਈ ਹੈ। ਚਲੋ ਦੁੱਖ ਹੋਇਆ, ਦੇਖੋ ਬੰਦੇ ਦੇ ਸਾਰਿਆਂ ਨਹੀਂ ਜਾਣਾ ਤੇ ਬੜੇ ਬੰਦਿਆਂ ਨਾਲ ਬੜੇ ਤਰ੍ਹਾਂ ਦੇ ਵਿਵਾਦ ਵੀ ਜੁੜੇ ਰਹਿੰਦੇ ਹੁੰਦੇ ਆ।
ਹੂੰ ਹੂੰ
ਇਹਨਾਂ ਦੇ ਨਾਲ ਖਾਸੇ ਜੁੜੇ ਸੀਗੇ, ਆਪਾਂ ਜਾਣਦੇ ਆ।
ਜੀ।
ਇੱਕ ਵੇਲਾ ਸੀਗਾ ਜਦੋਂ ਇਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ, 10ਵੀਂ ਤੇ 12ਵੀਂ ਇਹਨਾਂ ਨੇ ਜੇਲ੍ਹ ਦੇ ਵਿੱਚ ਹੀ ਕੀਤੀ ਆ। ਜੇ ਮੈਂ ਗਲਤ ਨਾ ਹੋਵਾਂ ਤਾਂ 1935 ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀਗਾ ਤੇ 89 ਸਾਲ ਦੀ ਉਮਰ ਦੇ ਵਿੱਚ ਅੱਜ ਇਹਨਾਂ ਦੀ ਮੌਤ ਹੋਈ ਹੈ।
ਹੂੰ ਹੂੰ
ਤੇ ਬਾਦਲ ਪਰਿਵਾਰ ਦੇ ਬਹੁਤ ਨੇੜਲੇ ਸੀਗੇ ਤੇ ਅੱਜ ਬਾਦਲ ਪਰਿਵਾਰ ਦੇ ਮੈਂਬਰਾਂ ਨੇ ਦੁੱਖ ਦਾ ਇਜ਼ਹਾਰ ਕੀਤਾ ਜੀ।
ਜੀ, ਰਾਜਪਾਲ ਨਾਲ ਆਪ ਦੇ ਵਫਦ ਦੀ ਮੀਟਿੰਗ ਹੋਈ ਹੈ ਜੀ, ਕੀ ਵਾਰਤਾਲਾਪ ਹੋਇਆ ਇੱਥੇ?
ਦੇਖੋ ਅੱਜ ਆਮ ਆਦਮੀ ਪਾਰਟੀ ਦਾ ਵਫਦ ਆ ਜਿਹੜਾ ਉਹ ਪਤਾ ਲੱਗਾ ਜੀ ਕਿ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ, ਸੂਬਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਮਿਲ ਕੇ ਆਇਆ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਭਾਈ ਜਿਸ ਤਰੀਕੇ ਦੇ ਨਾਲ ਮਿਲ ਕੇ ਆਇਆ, ਉਹਨਾਂ ਨੇ ਦੋ ਮੁੱਖ ਮੰਗਾਂ ਰੱਖੀਆਂ। ਉਹਨਾਂ ਨੇ ਮੰਗਾਂ ਇਹ ਰੱਖੀਆਂ ਜੀ ਕਿ ਇੱਕ ਤਾਂ ਵੀ ਭਾਈ ਜਿਹੜੇ ਅਮਿਤ ਸ਼ਾਹ ਉਹ ਮਾਫੀ ਮੰਗਣ ਤੇ ਇਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ, ਤੇ ਦੂਜੀ ਗੱਲ ਇਹਨਾਂ ਨੇ ਇਹ ਕਹੀ ਆ ਵੀ ਭਾਈ ਜਿਹੜੇ ਡੱਲੇਵਾਲ ਸਾਹਿਬ ਆ ਇਹਨਾਂ ਦੇ ਬਾਰੇ ਕੇਂਦਰ ਦੀ ਸਰਕਾਰ ਦੇ ਵੱਲੋਂ ਸੋਚਿਆ ਜਾਵੇ ਤੇ ਉਹਨਾਂ ਦੀ ਜ਼ਿੰਦਗੀ ਬੜੀ ਕੀਮਤੀ ਹੈਗੀ ਆ। ਸੋ ਗੁਲਾਬ ਚੰਦ ਕਟਾਰੀਆ ਸਾਹਿਬ ਨੂੰ ਅੱਜ ਆਮ ਆਦਮੀ ਪਾਰਟੀ ਦਾ ਵਫਦ ਮਿਲਿਆ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ।
ਹੂੰ ਹੂੰ
ਕਈ ਸੀਨੀਅਰ ਆਮ ਆਦਮੀ ਪਾਰਟੀ ਦੇ ਨੇਤਾ ਨਾਲ ਸੀਗੇ ਤੇ ਵੇਹਨੇ ਭਾਈ ਕਟਾਰੀਆ ਸਾਹਿਬ ਅੱਗੇ ਕਿਹੋ ਜਿਹਾ ਸੁਨੇਹਾ ਪਹੁੰਚਾਉਂਦੇ ਆ
ਜੀ। ਤੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਹੀ ਲੈ ਕੇ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਉਹਨਾਂ ਨੂੰ ਅਸਥਾਈ ਹਸਪਤਾਲ ਵਿੱਚ ਸ਼ਿਫਟ ਕੀਤਾ ਜਾਵੇ, ਕੀ ਸ਼ਿਫਟ ਕਰ ਦਿੱਤਾ ਗਿਆ?
ਨਹੀਂ ਜੀ, ਅਸਲ ਦੇ ਵਿੱਚ ਅੱਜ ਸੁਪਰੀਮ ਕੋਰਟ ਦੇ ਵਿੱਚ ਤੀਜੇ ਦਿਨ ਲਗਾਤਾਰ ਸੁਣਵਾਈ ਹੋਈ ਸੀ ਇਸ ਮਸਲੇ ਦੇ ਉੱਤੇ, ਤੇ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਕਿ ਡੱਲੇਵਾਲ ਸਾਹਿਬ ਦੀ ਜਦੋਂ ਹਾਲਤ ਇੰਨੀ ਨਾਜ਼ੁਕ ਆ ਤੇ ਫਿਰ ਉਹ ਕਹਿੰਦੇ ਜੀ ਕਿ ਇਹਨਾਂ ਨੂੰ ਕਿਉਂ ਨਹੀਂ ਅਸਥਾਈ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਜਾਂਦਾ।
ਹੂੰ ਹੂੰ
ਹਾਲਾਂਕਿ ਜਿਹੜੇ ਪੰਜਾਬ ਦੇ ਐਡਵੋਕੇਟ ਜਨਰਲ ਆ, ਉਹਨਾਂ ਦੇ ਵੱਲੋਂ ਵੀ ਆਪਣਾ ਉੱਤਰ ਦਾਖਲ ਕੀਤਾ ਗਿਆ ਤੇ ਵੇਹਨੇ ਭਾਈ ਕੀ ਬਣਦਾ। ਪਰ ਗੱਲ ਇਹ ਜੀ ਕਿ ਇਸ ਵੇਲੇ ਹਾਲਾਤ ਚਿੰਤਾਜਨਕ ਆ, ਖਬਰ ਕੋਈ ਵੀ ਮੰਦਭਾਗੀ ਆ ਸਕਦੀ ਹੈ ਜਿਹੜੀ ਕਿ ਆਵੇ ਨਾ, ਅਸੀਂ ਇਹਦੀ ਕਾਮਨਾ ਕਰਦੇ ਆ।
ਹੂੰ ਹੂੰ
ਅੱਜ 25 ਦਿਨ ਪੂਰੇ ਹੋ ਗਏ ਜਿਹਨਾਂ ਨੇ ਮਰਨ ਵਰਤ ਨੂੰ। ਦੁੱਖ ਇਸ ਗੱਲ ਦਾ ਵੀ ਭਾਈ ਕਿਸੇ ਨੂੰ ਕੋਈ ਚਿੰਤਾ ਨਹੀਂ, ਕਿਸੇ ਨੂੰ ਕੁਝ ਚੇਤਾ ਨਹੀਂ, ਤੇ ਰਾਜਨੀਤਿਕ ਲੋਕਾਂ ਨੂੰ ਚੇਤਾ ਪਤਾ ਕੀ ਹੈ ਜੀ, ਵੀ ਭਾਈ ਕੌਂਸਲਰ ਕਿਵੇਂ ਬਣਾਉਣੇ ਆ, ਸਾਡੇ ਕੌਂਸਲਰ ਹੋਣ, ਸਾਡੇ ਮੇਅਰ ਹੋਣ, ਸਾਡੀ ਆਹ ਚੀਜ਼ ਹੋਵੇ, ਸਾਡੀ ਉਹ ਚੀਜ਼ ਹੋਵੇ, ਬਸ ਇਸ ਗੱਲ ਤੋਂ ਬਿਨਾਂ ਹੋਰ ਕੁਝ ਚੇਤੇ ਨਹੀਂ ਹੈ ਜੀ।
ਹੂੰ ਹੂੰ ਤੇ ਇਸੇ ਨੂੰ ਲੈ ਕੇ ਜੀ ਕੱਲ ਯਾਨੀ ਕਿ 21 ਦਸੰਬਰ ਨੂੰ ਕੌਂਸਲ ਚੋਣਾਂ ਪੈਣੀਆਂ ਨੇ, ਕੀ ਤਿਆਰੀਆਂ ਨੇ, ਕੀ ਕੁਝ ਚੱਲ ਰਿਹਾ ਜੀ?
ਦੇਖੋ, ਗੱਲ ਇਹ ਜੀ ਕਿ ਕੌਂਸਲ ਦੀਆਂ ਚੋਣਾਂ ਹੋਣੀਆਂ ਤੇ ਕੌਂਸਲ ਦੀਆਂ ਚੋਣਾਂ ਦੇ ਮੱਦੇਨਜ਼ਰ ਤਿਆਰੀਆਂ ਤਾਂ ਪਿਛਲੇ ਕਈ ਹਫ਼ਤਿਆਂ ਤੋਂ ਜਾਰੀ ਆ। ਸਾਰੀਆਂ ਸਿਆਸੀ ਪਾਰਟੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਪਿਆ, ਪਰ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਉਹ ਇਹ ਆ ਵੀ ਸਵੇਰੇ 8 ਵਜੇ, ਯਾਨੀ ਕਿ ਕੱਲ ਨੂੰ, ਯਾਨੀ ਕਿ 21 ਤਰੀਕ ਨੂੰ ਸਵੇਰੇ 8 ਵਜੇ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋਣਾ, ਆਥਣ ਤੱਕ ਨਤੀਜੇ ਵੀ ਆ ਜਾਣੇ ਆ। ਕਿਹੜੀ ਪਾਰਟੀ ਦੇ ਕਿੰਨੇ ਕੌਂਸਲਰ ਬਣਦੇ ਤੇ ਕਿਹੜੀ ਪਾਰਟੀ ਦਾ ਮੇਅਰ ਬਣਨ ਦੀ ਸੰਭਾਵਨਾ, ਇਹ ਪਤਾ ਲੱਗ ਜਾਣਾ। ਸੋ ਤਿਆਰੀਆਂ ਬਹੁਤ ਵੱਡੇ ਪੱਧਰ ਤੇ ਹੋਈਆਂ, ਬੰਦੇ ਪੱਟਣ ਦਾ ਸਿਲਸਿਲਾ, ਨੋਟ ਵੰਡਣ ਦਾ ਸਿਲਸਿਲਾ, ਦਾਰੂ ਵੰਡਣ ਦਾ ਸਿਲਸਿਲਾ, ਹਰ ਰੋਜ਼ ਹੀ ਖਬਰਾਂ ਆਈ ਗਈਆਂ। ਤੇ ਐਤਕੀ ਤਾਂ ਆਮ ਆਦਮੀ ਪਾਰਟੀ ਨੇ ਵੀ ਕਮਾਲ ਹੀ ਕਰਤੀ। ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਅਸੀਂ ਪਰਿਵਾਰਵਾਦ ਨਹੀਂ ਰਹਿਣ ਦੇਣਾ, ਸਾਡੀ ਪਾਰਟੀ ਦੇ ਵਿੱਚ ਪਰਿਵਾਰਵਾਦ ਵਾਲੀ ਗੱਲ ਕੋਈ ਨਹੀਂ।
ਹੂੰ ਹੂੰ
ਆਹ ਲੁਧਿਆਣੇ ਦੇ ਵਿੱਚ ਜਿਹੜੇ ਬੰਦੇ ਉਮੀਦਵਾਰ ਖੜੇ ਹੋਏ ਆ, ਉਹਦੇ ਵਿੱਚੋਂ ਬਹੁਤੇ ਵਿਧਾਇਕਾਂ ਦੇ ਧੀਆਂ ਪੁੱਤ ਹੀ ਆ। ਕਿਸੇ ਨੇ ਕੋਈ ਭਰਾ ਖੜਾ ਕਰ ਲਿਆ, ਕਿਸੇ ਨੇ ਵਹੁਟੀ ਖੜੀ ਕਰ ਲਈ, ਕਿਸੇ ਨੇ ਯਾਰ ਦੋਸਤ ਖੜਾ ਕਰ ਲਿਆ, ਉੱਥੇ ਸਾਰਾ ਕੁਝ ਇਹੋ ਜਿਹਾ ਹੀ ਰਿਹਾ ਜੀ।
ਜੀ, ਤਦੇ ਹੀ ਕਿਹਾ ਜਾਂਦਾ ਜੀ ਹਮਾਮ ਮੇਂ ਸਭ ਨੰਗੇ ਹੈ। ਟਹਿਣਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜਾ ਦੋਸ਼ ਲੱਗੇ ਤੇ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਗਿਆ, ਇਸ ਬਾਰੇ ਇੱਕ ਵੱਡੇ ਇਕੱਠ ਦਾ ਐਲਾਨ ਕੀਤਾ ਜਾ ਰਿਹਾ ਹੈ।
ਜੀ।
ਕੌਣ ਕਰ ਰਿਹਾ ਹੈ ਇਕੱਠ ਤੇ ਕੀ ਹੋਣ ਵਾਲਾ ਹੈ ਜੀ?
ਦੇਖੋ, ਅਸਲ ਦੇ ਵਿੱਚ ਨਾ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਆ, ਉਹਦੇ ਵੱਲੋਂ ਇਹ ਗੱਲ ਕਹੀ ਗਈ ਆ, ਉਹਦੇ ਮੈਂਬਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ, ਜਿਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਹੋਰੀ ਨੇ, ਬੀਬੀ ਜਗੀਰ ਕੌਰ ਨੇ, ਪ੍ਰੇਮ ਸਿੰਘ ਚੰਦੂਮਾਜਰਾ ਨੇ, ਕਈ ਹੋਰ ਆ। ਉਹਨਾਂ ਨੇ ਕਿਹਾ ਜੀ ਕਿ ਮਰਿਆਦਾ ਦਾ ਉਲੰਘਣ ਹੋਇਆ, ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜ਼ਿਆਦਤੀ ਹੋਈ ਹੈ, ਇਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ, ਜਥੇਦਾਰਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਲੀਲ ਕਰ ਹੀ ਦਿੱਤਾ ਗਿਆ।
ਹੂੰ ਹੂੰ
ਜਿਹੜਾ ਇਹਨਾਂ ਦੇ ਖਿਲਾਫ ਫੈਸਲਾ ਹੋਇਆ ਵੀ 15 ਦਿਨ ਦੇ ਲਈ ਇਹਨਾਂ ਨੂੰ ਲਾਂਭੇ ਕੀਤਾ ਜਾਂਦਾ, ਇਹਨਾਂ ਦੀ ਜਿਹੜੀ ਆ ਸੇਵਾ ਤੋਂ ਇਹਨਾਂ ਨੂੰ ਪਰੇ ਕੀਤਾ ਜਾਂਦਾ। ਉਹ ਕਹਿੰਦੇ ਵੀ ਅਸੀਂ ਇਹਦੇ ਖਿਲਾਫ ਦਮਦਮਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਰੱਖਾਂਗੇ। ਹਾਲਾਂਕਿ ਤਰੀਕ ਨਹੀਂ ਐਲਾਨ ਕੀਤੀ ਗਈ, ਪਰ ਕਹਿੰਦੇ ਰੱਖਾਂਗੇ ਜੀ।
ਜੀ, ਤੇ ਭਾਰਤ ਭੂਸ਼ਣ ਆਸ਼ੂ ਦੇ ਸੰਬੰਧ ਵਿੱਚ ਕੀ ਲੇਟੈਸਟ ਹੈ ਜੀ?
ਦੇਖੋ, 4 ਮਹੀਨੇ ਤੋਂ ਭਾਰਤ ਭੂਸ਼ਣ ਆਸ਼ੂ ਜੇਲ੍ਹ ਦੇ ਵਿੱਚ ਆ ਤੇ ਮਨੀ ਲਾਂਡਰਿੰਗ ਦਾ ਕੇਸ ਆ ਤੇ ਟੈਂਡਰ ਘੁਟਾਲੇ ਦਾ ਮਾਮਲਾ ਸੀਗਾ, ਤੇ ਪਤਾ ਲੱਗਾ ਜੀ ਭਾਰਤ ਭੂਸ਼ਣ ਆਸ਼ੂ ਨੂੰ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ ਤੇ ਜਿਹੜਾ ਕੇਸ ਇਹਨਾਂ ਦੇ ਉੱਤੇ ਦਰਜ ਹੋਇਆ ਸੀ ਉਹ ਵੀ ਰੱਦ ਕਰ ਦਿੱਤਾ ਗਿਆ।
ਹੂੰ ਹੂੰ
ਸੋ ਮੇਰਾ ਖਿਆਲ ਹੈ ਵੀ ਕੱਲ੍ਹ ਜਾਂ ਪਰਸੋਂ ਤੱਕ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਗੇ।
ਜੀ, ਤੇ ਐਕਸ ਐਮਐਲਏ ਸਤਕਾਰ ਕੌਰ ਦਾ ਕੀ ਕੇਸ ਹੈਗਾ ਜੀ?
ਸਤਕਾਰ ਕੌਰ ਗਹਿਰੀ ਨੇ ਜਿਹੜੇ ਫਿਰੋਜ਼ਪੁਰ ਦਿਹਾਤੀ ਤੋਂ ਸਾਬਕਾ ਐਮਐਲਏ ਆ, ਕਾਂਗਰਸ ਦੇ ਐਮਐਲਏ ਰਹੇ ਆ।
ਜੀ।
ਕੁਝ ਕੁ ਮਹੀਨੇ ਪਹਿਲਾਂ ਨਸ਼ਾ ਤਸਕਰੀ ਦੇ ਮਾਮਲੇ 'ਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਪੁਲਿਸ ਦੇ ਵੱਲੋਂ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਆ। ਇਹਦੇ ਵਿੱਚ ਕਹਿੰਦੇ ਵੀ 16-17 ਸਫ਼ਿਆਂ ਦੀ ਆ, 22 ਜਾਂ 25 ਗਵਾਹ ਇਹਦੇ ਵਿੱਚ ਬਣਾਏ ਗਏ ਆ। ਵੀ ਇਹਦੇ ਭਾਈ ਕੀ ਗੱਲ ਬਣਦੀ, ਪਰ ਇਹਨਾਂ ਨੂੰ ਤੇ ਇਹਨਾਂ ਦੇ ਭਤੀਜੇ ਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਜੀ। ਉਪ ਰਾਸ਼ਟਰਪਤੀ ਨਾਲ ਰਾਜਾ ਵੜਿੰਗ ਨੇ ਮੀਟਿੰਗ ਕੀਤੀ ਹੈ ਜੀ, ਕੁਝ ਗੱਲਾਂ ਬਾਹਰ ਆਈਆਂ, ਕੀ ਗੱਲਬਾਤ ਹੋਈ ਹੈ?
ਦੇਖੋ ਜੀ, ਉਹਨਾਂ ਨੇ ਰਾਜਾ ਵੜਿੰਗ ਹੋਰਾਂ ਨੇ, ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਨੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਆ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀਆਂ ਸੈਨੇਟ ਚੋਣਾਂ ਦੇ ਬਾਰੇ ਗੱਲ ਕੀਤੀ, ਜਿਹੜੀਆਂ ਕਿ ਹੋ ਨਹੀਂ ਰਹੀਆਂ, ਜਿਹੜੀਆਂ ਕਿ ਕਰਵਾਉਣ ਦੇ ਲਈ ਮੰਗ ਕੀਤੀ ਆ।
ਜੀ।
ਉਹਨਾਂ ਨੇ ਗੱਲ ਕਹੀ ਆ ਵੀ ਭਾਈ ਇਸ ਵੇਲੇ ਕੁਝ ਨਹੀਂ ਕੀਤਾ ਜਾ ਰਿਹਾ ਇਹਨਾਂ ਦੇ ਵੱਲੋਂ। ਉਹਨਾਂ ਨੇ ਕਿਹਾ ਜੀ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਗੱਲ ਦੀ ਮੰਗ ਕਰ ਰਹੇ ਆ ਕਿ ਭਾਈ ਇਸ ਮਸਲੇ ਦੇ ਉੱਤੇ ਗੌਰ ਕੀਤੀ ਜਾਵੇ, ਪਰ ਇੰਨਾ ਲੰਮਾ ਸਮਾਂ ਹੋ ਗਿਆ ਜੀ, ਟਰਮ ਖਤਮ ਹੋਈ ਨੂੰ ਵੀ ਇੰਨਾ ਚਿਰ ਹੋ ਗਿਆ, ਪਰ ਇਹਨਾਂ ਦੇ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ। ਇਹਨਾਂ ਦੇ ਵੱਲੋਂ ਇਹ ਚੋਣਾਂ ਨਹੀਂ ਕਰਵਾਈਆਂ ਜਾ ਰਹੀਆਂ। ਉਹਨਾਂ ਨੇ ਮੰਗ ਕੀਤੀ ਹੈ ਕਿ ਭਾਈ ਕੇਂਦਰ ਨੂੰ ਕਹਿ ਕੇ ਚੋਣਾਂ ਕਰਵਾਈਆਂ ਜਾਣ।
ਜੀ। ਤੇ ਅਖੀਰ ਵਿੱਚ Swarn Tehna ਜੀ, ਮੌਸਮ ਸੰਬੰਧੀ ਕੀ ਜਾਣਕਾਰੀ ਹੈ?
ਦੇਖੋ, ਮੌਸਮ ਦੇ ਸੰਬੰਧ ਦੇ ਵਿੱਚ ਜਾਣਕਾਰੀ ਇਹ ਹੈ ਜੀ ਬੜੀ ਮਹੱਤਵਪੂਰਨ ਕਿ ਆਉਂਦੇ 48 ਘੰਟਿਆਂ ਦੇ ਵਿੱਚ ਕਈ ਥਾਵਾਂ ਤੇ ਕਣੀਆਂ ਪੈ ਸਕਦੀਆਂ। ਮੌਸਮ ਵਿਭਾਗ ਨੇ ਗੱਲ ਕਹੀ ਹੈ ਜੀ ਕਿ ਰਾਤਾਂ ਠੰਡੀਆਂ ਹੋਰ ਹੋ ਜਾਣੀਆਂ, ਸੀਤ ਲਹਿਰ ਚੱਲਣੀ ਆ, ਦਿਨ ਦੇ ਵੇਲੇ ਅੱਜ ਧੁੱਪ ਨਿਕਲੀ ਹੈ ਤੇ ਇਸ ਵੇਲੇ ਠਾਰੀ ਹੈ।
ਜੀ ਟਹਿਣਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ।
ਬਹੁਤ ਮਿਹਰਬਾਨੀ, ਮਿਹਰਬਾਨੀ।
इसका मजा कुछ और है।
Red FM.